sangharshdasach programme ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ, ਯਾਨੀ balwindersinghpakhoke ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਟੂਡੀਓ 'ਚ ਪਹੁੰਚੇ ਨੇ ਜੀ ਭਾਈ ਜਗੀਰ ਸਿੰਘ ਜੀ, ਜੋ ਕਿ ਭਰਾ ਨੇ ਸ਼ਹੀਦ ਭਾਈ ਉਜਾਗਰ ਸਿੰਘ ਸਨ ਆਫ ਮੁਖਤਾਰ ਸਿੰਘ, ਪਿੰਡ ਬਨਵਾਲੀਪੁਰਾ, ਜ਼ਿਲ੍ਹਾ ਤਰਨਤਾਰਨ। ਤੇ ਭਾਈ ਉਜਾਗਰ ਸਿੰਘ ਜੀ ਜਿਹੜੇ ਨੇ, ਜੂਨ 1984 ਚ ਜਦੋਂ ਦਰਬਾਰ ਸਾਹਿਬ ਤੇ ਫੌਜ ਨੇ ਹਮਲਾ ਕੀਤਾ ਸੀ ਤੇ ਭਾਈ ਉਜਾਗਰ ਸਿੰਘ ਜੀ ਫੌਜ ਦੇ ਵਿੱਚ ਭਰਤੀ ਸਨ ਤੇ ਉੱਥੋਂ ਬਾਗੀ ਹੋ ਕੇ ਤੇ ਜਿਸ ਤਰ੍ਹਾਂ ਉੱਥੋਂ ਫੌਜ ਦੇ ਜਵਾਨ ਜਿਹੜੇ ਨੇ ਉਹ ਫਿਰ ਭੱਜ ਆਏ ਸੀ ਕਿ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ, ਤੇ ਰਸਤੇ ਦੇ ਵਿੱਚ ਫਿਰ ਇੱਕ ਮੁਕਾਬਲਾ ਹੋ ਗਿਆ ਸੀ ਫੌਜ ਦੇ ਨਾਲ, ਫੌਜ ਦਾ ਹੀ, ਤੇ ਉੱਥੇ ਫਿਰ ਇਹ ਸ਼ਹੀਦ ਹੋ ਗਏ ਸਨ। ਤੇ ਅੱਜ ਗੱਲਬਾਤ ਕਰਦੇ ਹਾਂ ਭਾਈ ਜਗੀਰ ਸਿੰਘ ਜੀ ਹੁਣਾਂ ਦੇ ਨਾਲ ਵੀ ਕੀ ਇਹਨਾਂ ਕੋਲ ਜਾਣਕਾਰੀ ਆ ਭਾਈ ਉਜਾਗਰ ਸਿੰਘ ਜੀ ਬਾਰੇ, ਕਿਉਂਕਿ ਜੂਨ 1984 ਦੇ ਵਿੱਚ ਬਹੁਤ ਸਾਰੀ ਫੌਜ ਨੇ ਬਗਾਵਤ ਕੀਤੀ ਸੀ ਤੇ ਉਸ ਬਗਾਵਤ ਦਾ ਕੀ ਅਸਰ ਹੋਇਆ ਉਹ ਅਗਲੀ ਗੱਲਬਾਤ ਦੇ ਵਿੱਚ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆਓ ਗੱਲਬਾਤ ਕਰਦੇ ਹਾਂ। ਭਾਈ ਜਗੀਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡਾ ਭਰਾ ਛੋਟਾ ਉਜਾਗਰ ਸਿੰਘ ਜੀ।
ਅੱਛਾ।
ਇਹ 84 ਸੰਨ ਦੇ ਵਿੱਚ ਜਦੋਂ ਫੌਜ ਦਰਬਾਰ ਸਾਹਿਬ ਦੇ ਉੱਤੇ ਅਟੈਕ ਕਰ ਰਹੀ ਸੀ, ਉਦੋਂ ਇਹ ਭੱਜੇ ਆ ਉੱਥੋਂ ਸਾਰੀ ਫੌਜ ਲੈ ਕੇ ਤੇ ਸਾਡੇ ਦਰਬਾਰ ਸਾਹਿਬ ਧਰਮ ਨੂੰ ਖਤਰਾ, ਸਾਡੇ ਗੁਰਦੁਆਰੇ ਨੂੰ ਕਿਉਂ ਢੇਰ ਢਾਈ ਕਰ ਰਹੇ ਆ।
ਜੀ ਜੀ। ਅੱਛਾ।
ਤੇ ਸਾਡੀ ਫੌਜ ਤਾਂ ਇੱਥੋਂ ਸਿੱਖ ਯੂਨਿਟ ਜਿਹੜੀ ਆ ਇਹ ਇਸੇ ਕਰਕੇ ਭੱਜੀ ਆ ਤੇ ਸਾਡੇ ਦਰਬਾਰ ਨੂੰ ਖਤਰਾ ਵਾ। ਤੇ ਇਹ ਧਰਮ ਵਾ ਕਿੱਡਾ ਉੱਚਾ ਵਾ, ਹਰ ਇੱਕ ਦੀ ਰਾਖੀ ਕਰਨ ਵਾਲਾ ਪਰਮਾਤਮਾ ਜਿਹੜਾ ਗੁਰੂ ਰਾਮਦਾਸ ਆ, ਹਰ ਇੱਕ ਦੇ ਚਾਰੇ ਦਰਵਾਜ਼ੇ ਖੁੱਲੇ ਆ, ਹਰ ਇੱਕ ਦਾ ਭਲਾ ਕਰਦਾ ਆ। ਧੰਨ ਗੁਰੂ ਨਾਨਕ ਪਾਤਸ਼ਾਹ, ਸਾਰੇ ਦਸਵੇਂ ਪਾਤਸ਼ਾਹ ਸਭ ਹਰ ਇੱਕ ਦੀ ਜ਼ੁਲਮ ਰੱਖਿਆ ਕਰਦੇ ਆਏ ਆ ਤੇ ਹੁਣ ਵੀ ਇਹਨਾਂ ਕੁਰਬਾਨੀਆਂ ਦਿੱਤੀਆਂ, ਗਾਂਹ ਵੀ ਕੁਰਬਾਨੀਆਂ ਦਿੰਦੇ ਰਵਾਂਗੇ। ਤੇ ਜੇ ਸਾਡਾ ਧਰਮ ਨੂੰ ਬਹੁਤ ਇਹ ਖਤਰਾ ਸੀ ਤੇ ਤਾਂ ਕਰਕੇ ਸਾਡੇ ਬੱਚੇ ਨੇ ਸ਼ਹੀਦੀ ਪਾਈ ਹੈ।
ਅੱਛਾ, ਕਿੰਨਾ ਕੁ ਚਿਰ ਆਏ ਭਰਤੀ ਹੋਏ ਨੂੰ?
ਭਰਤੀ ਦੇ 2 ਸਾਲ ਹੋਏ।
2 ਸਾਲ ਹੋਏ ਜੀ।
ਆਹ 2 ਸਾਲਾਂ ਬਾਅਦ ਛੁੱਟੀ ਆਉਣਾ ਸੀ ਇਹਨਾਂ ਨੇ।
ਅੱਛਾ ਅੱਛਾ, ਅਜੇ ਫਿਰ ਉਮਰ ਵੀ ਛੋਟੀ ਹੋਣੀ ਹੈ।
ਛੋਟੀ ਛੋਟੀ ਉਮਰ ਸੀ ਅਜੇ ਤੇ 18 ਸਾਲਾਂ ਦਾ ਭਰਤੀ ਹੋਇਆ।
ਅੱਛਾ।
ਤੇ ਬਾਹ 20 22 ਸਾਲਾਂ ਦਾ ਸੀ ਇਹ ਜ਼ਿਆਦਾ ਹੋਇਆ, 20 22 ਸਾਲ।
ਅੱਛਾ, ਤੇ ਅਜੇ ਟ੍ਰੇਨਿੰਗ ਕਰਕੇ ਘਰ ਛੁੱਟੀ ਵੀ ਨਹੀਂ ਆਇਆ?
ਪਹਿਲੀ ਛੁੱਟੀ ਆਉਣਾ ਸੀ ਇਹਦਾ।
ਆਉਣਾ ਸੀ ਅਜੇ।
ਛੁੱਟੀ ਆਉਣਾ ਸੀ।
ਅੱਛਾ।
ਤੇ ਡੈਡੀ ਮੈਂ ਛੁੱਟੀ ਆ ਰਿਹਾ ਤੇ ਮੁੜ ਕੇ ਇਹ ਦਰਬਾਰ ਸਾਹਿਬ ਦਾ।
ਅੱਛਾ, ਘਰ ਗੱਲ ਹੋਈ ਆ ਫੋਨ ਤੇ ਕੁਝ ਸਮਾਂ ਪਹਿਲਾਂ?
ਗੱਲ ਹੋਈ ਆ।
ਅੱਛਾ।
ਤੇ ਮੈਂ ਛੁੱਟੀ ਆਊਂ ਪਹਿਲੀ ਹੁਣ।
ਅੱਛਾ।
ਤੇ ਅਟੈਕ ਫਿਰ ਤਾਂ ਹੋ ਗਿਆ ਤੇ ਫਿਰ ਸਾਨੂੰ ਸ਼ਹੀਦੀਆਂ ਦੇਣੀਆਂ ਪਈਆਂ ਰਾਹ ਦੇ ਵਿੱਚ।
ਅੱਛਾ। ਅੱਛਾ, ਕੋਈ ਸੰਗੀ ਸਾਥੀ ਕੋਈ ਮਿਲਿਆ ਇਹਨਾਂ ਦਾ ਵੀ ਕੀ ਕਹਾਣੀ ਵਾਪਰੀ, ਕਿੱਦਾਂ ਵਾਪਰੀ?
ਇਹ ਵਰਾਣੇ ਦਾ ਮੁੰਡਾ ਸੀ ਤੇ ਇੱਕ ਟੋਟੀਆਂ ਦਾ ਮੁੰਡਾ ਨਾਲ, ਇਹ ਜਾਂਦੇ ਇਕੱਠੇ ਭਰਤੀ ਵੀ ਹੋਏ, ਇਕੱਠੇ ਆ। ਅੱਛਾ। ਇਕੱਠੇ ਰਹੇ ਆ ਇਹ। ਤੇ ਉਹ ਟਰੰਕ ਲੈ ਕੇ ਆਇਆ ਉਹ ਮੁੰਡਾ ਇੱਕ ਬੰਗਾਲ ਦਾ, ਟੋਟੀਆਂ ਦਾ। ਤੇ ਮੁੜ ਕੇ ਉਹਦੇ ਕਾਗਜ਼ ਪੱਤਰ ਬਾਪੂ ਕੋਲ ਸੀ।
ਠੀਕ ਹੈ।
ਤੇ ਬਾਪੂ ਨੇ ਮੁੜ ਕੇ ਕੀਤਾ ਕਿੱਥੇ ਸੁੱਟ ਸੁੱਟ ਤੇ ਨਾ ਤੇ ਕੋਈ ਸਬੂਤ ਹੀ ਮਿਲਿਆ, ਤੁਹਾਨੂੰ ਦੱਸੀਏ।
ਅੱਛਾ। ਅੱਛਾ, ਜਿਹੜਾ dharmifauji ਸ਼ਹੀਦ ਹੋਏ ਨੇ ਜਿਹੜੇ 1984 ਚ, ਇਹ ਦਰਬਾਰ ਸਾਹਿਬ ਤਸਵੀਰ ਲੱਗੀ ਹੋਣੀ ਭਾਈ ਉਜਾਗਰ ਸਿੰਘ ਦੀ?
ਹਾਂ, ਲੱਗੀ, ਲੱਗੀ ਹੈ।
ਲੱਗੀ ਹੈ ਉੱਥੇ?
ਲੱਗੀ, ਲੱਗੀ।
ਠੀਕ, ਠੀਕ ਆ। ਉੱਥੇ ਜਿਹੜਾ ਉਹ ਸ਼ਹੀਦ ਸਿੰਘਾਂ ਦਾ ਇੱਕ ਬਣਿਆ, ਹਾਂ, ਸ਼ਹੀਦ 84 ਦੇ ਸਾਰੇ ਸ਼ਹੀਦ।
dharmifauji ਸਾਰਿਆਂ ਦੀ ਲੱਗੀ ਉੱਥੇ।
ਜਿਹੜੇ ਜਿੰਨੇ ਵੀ ਸ਼ਹੀਦ ਹੋਏ ਆ।
ਜਿੰਨੇ ਸ਼ਹੀਦ ਹੋਏ।
ਠੀਕ, ਠੀਕ ਆ। ਇਹ ਫਿਰ ਕੋਈ ਗੱਲਬਾਤ ਦਾ ਪਤਾ ਲੱਗਾ ਵੀ ਕਾਫੀ ਮੁਕਾਬਲਾ ਜ਼ਬਰਦਸਤ ਹੋਇਆ ਕਿ ਜਾਂ ਕਿਤੇ ਮਤਲਬ ਘੇਰੇ ਗਏ ਤੇ?
ਇਹ ਤੇ ਘੇਰੇ ਦੇ ਵਿੱਚ ਆਏ ਨਾ। ਅੱਛਾ। ਜਦੋਂ ਘੇਰਾ ਪੈ ਗਿਆ ਤੇ
ਪਹਿਲਾਂ ਤੇ ਆਰਮੀ ਨੇ ਕਿਹਾ ਹੋਣਾ ਵੀ ਸਰੈਂਡਰ ਕਰ ਲਓ।
ਗੋਲੀ ਵੱਜੀ ਆ ਵਰਾਣੇ ਦੇ ਮੁੰਡਾ।
ਹਾਂ।
ਆਂਹਦਾ ਮੇਰੇ ਲਾਗੋਂ ਨਹੀਂ ਭੱਜਾ ਜਾਂਦਾ, ਮੇਰੇ ਵੱਜੀ ਗੋਲੀ, ਵਰਾਣੇ ਦਾ ਮੁੰਡਾ ਆਂਹਦਾ ਕਿ ਮੇਰੇ ਲਾਗੋਂ ਨਹੀਂ ਲੰਘਾ, ਅਗਾੜੀ ਪਤਾ ਨਹੀਂ ਕੀ ਹੋਇਆ, ਕੀ ਘਟਨਾ ਘਟੀ ਇਹਨਾਂ ਨਾਲ।
ਅੱਛਾ।
ਮੇਰੇ ਲਾਗੋਂ ਨਹੀਂ ਲੰਘਿਆ, ਮੈਂ ਵੇਖਿਆ ਉਜਾਗਰ ਸਿੰਘ ਜਾਂਦਾ ਤੇ ਗੋਲੀ ਵੱਜੀ ਆ। ਮੇਰੀ ਬਾਂਹ 'ਚ ਲੱਗੀ, ਵਰਾਣੇ ਦਾ ਮੁੰਡਾ ਆਂਹਦਾ।
ਅੱਛਾ, ਉਹਦੀ ਬਾਂਹ 'ਚ ਵੱਜੀ।
ਹਾਂ, ਤੇ ਇਕੱਠੇ ਛਾਤੀ ਭੱਜੇ ਆ।
ਉਹ ਹੈਗਾ ਕਿ ਵੀ ਸ਼ਹੀਦ ਹੋ ਗਿਆ?
ਉਹਦਾ ਪਤਾ ਨਹੀਂ, ਮੁੜ ਕੇ ਸੁਣਿਆ ਨਹੀਂ ਮੈਨੂੰ ਵਿਚਾਰੇ।
ਨਹੀਂ, ਅੱਛਾ, ਉਦੋਂ ਬਾਅਦ ਚ ਤੁਹਾਨੂੰ ਮਿਲਿਆ ਆਣ ਕੇ।
ਆਹੋ।
ਠੀਕ ਹੈ। ਠੀਕ, ਠੀਕ ਹੈ। ਤੇ ਸਰੀਰ ਵੀ ਨਹੀਂ ਮਿਲਿਆ ਇਹਦਾ?
ਨਹੀਂ, ਸਰੀਰ ਇਹਦਾ ਕਿਸੇ ਦਾ ਨਹੀਂ ਮਿਲਿਆ।
ਘਰ 'ਚ ਨਹੀਂ ਦਿੱਤਾ ਕਿ?
ਹਾਂ, ਸਰੀਰ ਆਇਆ।
ਸੰਸਕਾਰ ਜਿਹੜਾ ਆਪੇ
ਇਹ ਉਹਨੇ ਗੌਰਮੈਂਟ ਨੇ ਸੰਸਕਾਰ ਕੀਤਾ ਇਹਨਾਂ ਨੂੰ। ਇਹਨਾਂ ਬਰੱਟ ਬਰੁੱਟ ਸੁੱਟੇ ਇਹਨਾਂ ਦੇ ਉੱਤੇ।
ਅੱਛਾ। ਕੋਈ ਦੱਸਦੇ ਫੌਜ ਫਾਜ ਅੱਗੋਂ ਵੀ ਮਾਰੀ ਆ ਇਹਨਾਂ ਬਥੇਰੀ?
ਨਹੀਂ, ਉਹ ਦੱਸਦੇ ਦੂਜੇ ਫੌਜ ਦਾ ਮੁਕਾਬਲਾ ਵੀ ਹੋਇਆ ਇਹਨਾਂ ਦਾ ਆਪੋ ਵਿੱਚ ਹੀ। ਤੇ ਫਿਰ ਜਦੋਂ ਇਹਨਾਂ ਆਖਿਆ ਘੇਰਾ ਇਹਨਾਂ ਪਾ ਕੇ ਖਤਰਾ ਸਾਨੂੰ ਜ਼ਿਆਦਾ ਵਾ, ਇਹਨਾਂ ਨੂੰ ਬਰੱਟ ਮਾਰ ਕੇ ਡੇਗੋ ਸਾਰੇ, ਕੋਈ ਗਾਂਹ ਜਾਣ ਨਾ ਦੇ ਪੰਜਾਬ 'ਚ।
ਅੱਛਾ। ਠੀਕ, ਠੀਕ।
ਇਹ ਬਰੱਟ ਛੱਡੇ ਇਹਨਾਂ ਨੇ।
ਠੀਕ ਹੈ। ਅੱਛਾ, ਇਹ ਇਹ ਉੱਥੋਂ ਫਿਰ ਗੱਡੀਆਂ ਸਮੇਤ, ਅਸਲੇ ਸਮੇਤ ਭੱਜੇ ਨੇ?
ਉਹ ਖੱਲਰ ਜ਼ਿਆਦਾ ਪੈ ਗੱਡੀਆਂ ਸਾਰੀਆਂ ਭੰਨ ਕੇ, ਸਾਰੇ ਗੱਡੀਆਂ ਲੈ ਕੇ, ਨਾਲ ਗੱਡੀਆਂ ਲੋਡ ਕਰਕੇ ਭੱਜੇ ਆ। ਅੱਛਾ। ਅਗਾੜੀ ਫਿਰ ਗੌਰਮੈਂਟ ਨੇ ਘੇਰਾ ਪਾ ਤਾ, ਇਹ ਤੇ ਖਿਲਾਰਾ ਜ਼ਿਆਦਾ ਪੈ ਜਾਣਾ। ਜਨਤਾ ਜ਼ਿਆਦਾ ਮਰੂਗੀ।
ਆ ਵੀ ਨੈਚੁਰਲੀ ਆ ਵੀ ਇਹ ਵੀ ਟ੍ਰੇਨਡ ਫੌਜੀ ਨੇ ਸਾਰੇ।
ਟ੍ਰੇਨਡ ਫੌਜੀ।
ਤੇ ਫੌਜ ਵਾਲੇ ਹਥਿਆਰ ਆ ਇਹਨਾਂ ਕੋਲ।
ਪੰਜਾਬੀ, ਇਹਨਾਂ ਨੂੰ ਪਤਾ ਪੰਜਾਬੀ ਨਹੀਂ ਪਿੱਛੇ ਹਟਣ ਵਾਲੇ।
ਤੇ ਇਸ ਤੋਂ ਪਹਿਲਾਂ ਧਰਮੀ ਫੌਜੀਆਂ ਦੀ ਬੜਾ ਕੁਝ ਸ਼੍ਰੋਮਣੀ ਕਮੇਟੀ ਕਰਦੀ ਰਹੀ ਆ, ਇਸ ਤੋਂ ਪਹਿਲਾਂ ਤੁਹਾਨੂੰ ਕੁਝ ਸੇਵਾ?
ਉਹਨਾਂ ਨੂੰ ਜਿਨ੍ਹਾਂ ਦਾ ਪਰਿਵਾਰ ਸੀ, ਉਹਨਾਂ ਨੂੰ ਤੇ ਨੌਕਰੀ ਦਿੱਤੀ ਉਹਨਾਂ ਨੇ। ਅੱਛਾ। ਤੇ ਪੈਸਾ ਧੇਲਾ ਵੀ ਦਿੱਤਾ ਉਹਨਾਂ ਨੇ।
ਅੱਛਾ, ਤੁਹਾਨੂੰ ਨਹੀਂ ਮਿਲਿਆ?
ਨਾ, ਸਾਨੂੰ ਨਹੀਂ ਪੈਸਾ ਇੰਨਾ ਧੇਲਾ ਮਿਲਿਆ।
ਨਹੀਂ, ਤੁਹਾਡੇ ਫਾਦਰ ਸਾਹਿਬ
ਬਾਪੂ ਨੂੰ ਥੋੜ੍ਹਾ ਜਿਹਾ ਉਦੋਂ ਦਿੱਤਾ, ਪਰ ਕੀ ਦਿੱਤਾ, ਬਾਪੂ ਦੇ ਹੁੰਦਿਆਂ ਦਿੱਤਾ ਕੁਛ ਨਾ। ਅੱਛਾ। ਤੇ ਬਾਕੀ ਇਹਨਾਂ ਨੂੰ ਦੂਜੇ ਦੋ ਨੌਕਰੀਆਂ ਮਿਲੀਆਂ ਜਿਨ੍ਹਾਂ ਦਾ ਪਰਿਵਾਰ ਹੈਗਾ ਸੀ, ਤੇ ਇਹ ਨਹੀਂ ਨੌਕਰੀ, ਇਹਨਾਂ ਅਜੇ ਵਿਆਹ ਨਹੀਂ ਤੇ ਤਾਂ ਨੌਕਰੀ ਇਹਨਾਂ ਤਾਂ ਨਹੀਂ ਦਿੱਤੀ ਸਾਨੂੰ। ਵੇਖੋ, ਜੇ ਤੇ ਹੁਣ 42 ਸਾਲ ਹੋ ਗਿਆ, ਜੇ ਤੇ ਕੁਛ ਦੇ ਸਕਦੇ ਠੀਕ ਆ, ਤੇ ਨਹੀਂ ਤੇ ਗੇਟ ਬਣਾ ਦੇਣ, ਉਹਦੀ ਯਾਦਗਿਰੀ ਬਣਾ ਦੇਣ, ਅਸੀਂ ਤੇ ਕੁਛ ਮੰਗਦੇ ਨਹੀਂ, ਤੇ ਨਾਲ ਤੇ ਕੁਛ ਜਾਣਾ ਨਹੀਂ ਸਾਡੇ, ਯਾਦਗਿਰੀ ਰਹਿ ਜੂਗੀ। ਤੇ ਬੰਗਾਲੀਪੁਰ ਦਾ ਸ਼ਹੀਦ ਹੋਇਆ ਸੀ, ਤੇ ਬਾਈਪਾਸ ਵੱਡੇ ਰੋਡ ਤੇ ਬਣਾ ਦੇਣ, ਸ਼ੇਰੋਂ ਲਾਗੇ ਬਣਾ ਦੇਣ, ਭਾਵੇਂ ਨਹਿਰਾਂ ਤੇ ਬਣਾ ਦੇਣ।
ਨਹੀਂ, ਇਹ ਜਿਹੜੇ ਗੇਟ ਬਣਦੇ ਆ, ਇਹ ਸਰਕਾਰ ਵੱਲੋਂ ਬਣਦੇ ਆ। ਅੱਛਾ। ਇਹ ਤੇ ਸਰਕਾਰ ਦੇ ਬਾਗੀ ਹਨ।
ਅੱਛਾ, ਅੱਛਾ।
ਇਹਨਾਂ ਦੀ ਤੁਸੀਂ ਸਰਕਾਰ ਤੋਂ ਨਾ ਉਮੀਦ ਰੱਖੋ ਵੀ ਇਹ ਉਹਨਾਂ ਦੀ ਯਾਦ 'ਚ ਗੇਟ ਬਣਾ ਦੇਣਗੇ।
ਚਲੋ ਠੀਕ ਹੈ।
ਇਹਨਾਂ ਨੇ ਫੋਟੋ ਲਾਉਣੀ ਸੀ, ਦਰਬਾਰ ਸਾਹਿਬ ਲਾਤੀ ਆ ਉੱਥੇ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਚਲੋ।
ਇਹ ਉਸ ਖਾਤੇ 'ਚ ਨਹੀਂ ਆਉਂਦੇ।
ਅੱਛਾ, ਠੀਕ।
ਇਹ ਪੰਥ ਦੇ ਸ਼ਹੀਦ ਨੇ।
ਪੰਥ ਦੇ ਸ਼ਹੀਦ।
ਇਹ ਕੌਮ ਦੇ ਸ਼ਹੀਦ ਨੇ।
ਕੌਮ ਦੇ ਸ਼ਹੀਦ।
ਹਾਂਜੀ, ਹਾਂਜੀ। ਇਹ ਦੇਸ਼ ਦੇ ਸ਼ਹੀਦਾਂ 'ਚ ਨਹੀਂ ਨਾ ਆਉਂਦੇ।
ਆਹ ਤੇ ਸਰਕਾਰਾਂ ਨੇ ਤੁਹਾਨੂੰ ਪਤਾ ਹੀ ਹੈ ਜਿੱਦਾਂ ਦੀਆਂ ਹੈਗੀਆਂ ਸਰਕਾਰਾਂ ਤੇ।
ਨਹੀਂ, ਸਰਕਾਰ ਦੇ ਤੇ ਉਹ ਬਾਗੀ ਹਨ ਤੇ ਉਹਨਾਂ ਤੇ ਘੇਰ ਕੇ ਮਾਰੇ ਆ।
ਉਹਨਾਂ ਤੇ ਮਾਰੇ ਤੇ ਗਾੜੀ ਹੁਣ ਇਹ ਤੇ ਇਹਨਾਂ ਨੂੰ ਚਾਹੀਦਾ ਨਾ ਦਰਬਾਰ ਸਾਹਿਬ ਅਕਾਲੀਆਂ ਨੂੰ। ਹਾਂ। ਇਹ ਗੇਟ ਇੱਥੇ ਬਣਾਏ ਇਹਨਾਂ ਨੇ।
ਕਿੰਨੇ ਭਰਾ ਹੋ ਤੁਸੀਂ?
ਪੰਜ ਭਰਾ ਹਾਂ, ਚੌਥਾ ਉਹ ਸੀ।
ਚੌਥਾ ਉਹ ਸੀ। ਤੇ ਕਿੰਨੇ ਹੁਣ?
ਦੋ ਹੀ ਅਸੀਂ।
ਦੂਸਰਾ ਕੀ ਕਰਦਾ?
ਉਹ ਵੀ ਵਾਹੀ ਖੇਤੀਬਾੜੀ ਕਰਦਾ।
ਅੱਛਾ, ਖੇਤੀਬਾੜੀ ਆਪਣੀ ਕਰਦਾ।
ਆ ਤੇ ਉਹ ਤੇ ਅਖੰਡ ਪਾਠ ਕਰਾਉਂਦਾ ਨਹੀਂ ਕਿ ਉਹ ਅੱਛਾ ਨਹੀਂ ਪਾਉਂਦਾ, ਇਹ ਅਸੀਂ ਕਰਾਉਂਦਾ ਆ। ਤੇ ਜਾਂ ਵੱਡਾ ਗੁਜ਼ਰ ਗਿਆ, ਉਹ ਮਰ ਗਿਆ, ਉਹ ਉਹਨਾਂ ਦਾ ਸੀ। ਗਾੜੀ ਉਹਦੇ ਬੱਚੇ ਆ, ਉਹ ਵੀ ਉਹਦਾ ਵਿਆਹ ਨਹੀਂ ਹੋਇਆ, ਉਹ ਵੀ ਜਨਾਨੀ ਦੂਜੀ ਲਿਆਇਆ ਸੀ। ਅੱਛਾ। ਤੇ ਬੱਚੇ ਪਿੱਛੋਂ ਆਏ ਆ। ਅੱਛਾ। ਉਹਨਾਂ ਦੀ ਚਲੋ ਪੈਲੀ ਉਹਨਾਂ ਸਾਂਭ ਲਈ, ਤੇ ਉਹਨਾਂ ਵੀ ਹਿੱਸਾ ਸਾਂਭ ਲਿਆ ਕਰ ਛੋਟੇ ਭਰਾ ਦਾ ਸਾਡੇ ਦਾ।
ਆਹ ਨਹੀਂ, ਉਹ ਤੇ ਸਾਰੇ ਤੁਸੀਂ ਚੌਹਾਂ 'ਚ ਹੀ ਵੰਡਿਆ ਗਿਆ ਤੁਹਾਡੇ।
ਤੇ ਉਹ ਬੱਚੇ ਉਹਦੇ ਨਹੀਂ, ਔਲਾਦ ਨਹੀਂ, ਔਲਾਦ ਪਿੱਛੋਂ ਆਈ।
ਠੀਕ ਹੈ।
ਤੇ ਹੱਕਦਾਰ ਉਹ ਵੀ ਆਂਹਦੇ ਅਸੀਂ ਹੱਕਦਾਰ ਹਾਂ। ਤੇ ਉਹ ਅਖੰਡ ਪਾਠ ਉਹ ਕਰਾਉਂਦੇ ਆ ਦੋਵੇਂ, ਨਾ ਅਸੀਂ ਦੋਵੇਂ ਕਰਾਉਂਦੇ ਤੇ ਹੋਰ ਕੋਈ ਦੂਜੇ ਨਹੀਂ ਕਰਾਉਂਦੇ।
ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਅੱਛਾ, ਇਸ ਤੋਂ ਇਲਾਵਾ ਫਿਰ ਕਦੀ ਸ਼ਹੀਦ ਪਰਿਵਾਰ ਜਾਂ ਇੱਕ dharmifauji ਸ਼ਹੀਦ ਪਰਿਵਾਰ ਹੋਣ ਕਰਕੇ ਕਦੀ ਉਹ ਸੇਵਾ ਭੇਟਾ ਜਿਹੜੀ ਉਹ ਤੁਹਾਡੇ ਪਿਤਾ ਜੀ ਨੂੰ ਭਾਵੇਂ ਮਿਲਦੀ ਹੋਵੇ?
ਪਹਿਲਾਂ ਮਿਲੀ ਥੋੜ੍ਹੀ ਬਹੁਤੀ, ਮੁੜ ਕੇ ਬਾਅਦ ਚ ਨਹੀਂ ਕੋਈ ਮਿਲਿਆ।
ਭਰਾਵਾਂ ਨੂੰ ਤੇ ਮਿਲਣੀ ਵੀ ਨਹੀਂ। ਆਹੋ। ਕਿਉਂਕਿ ਜਾਂ ਇਹ ਸੇਵਾ ਮਿਲਦੀ ਆ ਜਾਂ ਸਿੰਘਣੀ ਤੇ ਬੱਚਿਆਂ ਨੂੰ ਜਾਂ ਮਾਤਾ ਪਿਤਾ ਨੂੰ।
ਆਹ, ਵੀ ਪਹਿਲਾਂ ਮਿਲੀ, ਉਦੋਂ ਥੋੜ੍ਹੀ ਬਹੁਤੀ ਬਹੁਤ ਦਿੱਤਾ ਇਹਨਾਂ ਨੂੰ।
ਠੀਕ ਹੈ।
ਦਿੱਤਾ ਇਹਨਾਂ ਨੂੰ, ਮੁੜ ਕੇ ਨਹੀਂ।
ਠੀਕ ਹੈ। ਮੁੜ ਕੇ ਤੇ ਸਾਡੇ ਬਾਰੇ ਤੁਹਾਨੂੰ ਕਿਹਨੇ ਦੱਸਿਆ?
ਆਪਾਂ ਨੂੰ ਉਹਨੇ ਕੰਮੇ ਨੇ ਦੱਸਿਆ ਵਾ, ਕਮਿਸ਼ਨਰ ਨੇ।
ਅੱਛਾ।
ਕਰਮਜੀਤ ਨੇ, ਕਮਿਸ਼ਨਰ।
ਅੱਛਾ।
ਤੇ ਆਂਹਦੇ ਉਹਨਾਂ ਨੂੰ ਮਿਲੋ, ਮੈਂ ਕਿਹਾ ਚੱਲ ਮਿਲ ਪੈਂਦੇ ਹਾਂ, ਜੇ ਤੇ ਕੋਈ ਕਰ ਦੇਣਗੇ ਕੋਈ ਠੀਕ ਹੈ, ਨਹੀਂ ਤੇ ਉਹ ਤੇ ਸ਼ੁਕਰ ਹੀ ਆ ਮਾਲਕ ਦੇ, ਰੋਟੀ ਦੋ ਟਾਈਮ ਮਿਲਦੀ ਆ।
ਅਸਲ ਦੇ ਵਿੱਚ ਨਾ ਇੱਥੇ ਜਦੋਂ ਭਰਾਵਾਂ ਦੀ ਗੱਲ ਆਉਂਦੀ ਆ, ਹਾਂ, ਸਾਡੇ ਲਈ ਇਹ ਇੱਕ ਮੁਸ਼ਕਲ ਬਣ ਜਾਂਦੀ ਆ।
ਨਹੀਂ।
ਵੀ ਆਹ ਹੁਣ ਦੂਜਾ ਭਰਾ ਵਾ ਇੱਕ ਤੁਹਾਡਾ, ਅਗਲਾ ਕਹੂਗਾ ਵੀ ਇਹਦਾ ਜ਼ਿਆਦਾ ਭਰਾ ਵਾ, ਤੁਸੀਂ ਇਹਨੂੰ ਸੇਵਾ ਦੇ ਦਿੱਤੀ, ਮੈਨੂੰ ਕਿਉਂ ਨਹੀਂ ਦਿੱਤੀ?
ਉਹ ਠੀਕ ਆ। ਉਹ ਗੱਲ ਕੋਈ ਨਹੀਂ, ਆਪਾਂ ਸੇਵਾ ਮੰਗਦੇ ਨਹੀਂ ਗੇ। ਹਾਂਜੀ। ਸੇਵਾ ਦੇਊ ਤੇ ਦੇਣਗੇ। ਹਾਂਜੀ। ਨਾਲੇ ਪਿੰਡ ਦੇ ਇਲਾਕਿਆਂ ਨੂੰ ਪੁੱਛ ਲਓ, ਪਿੰਡ ਦੇ ਵਿੱਚ ਗੁਰਦੁਆਰੇ ਨੂੰ ਪੁੱਛ ਲਓ, ਕਮਿਸ਼ਨਰ ਨੂੰ ਪੁੱਛ ਲਓ ਤੇ ਇਹਦਾ ਭਵਿੱਖ ਕਿੱਦਾਂ ਦਾ। ਮੈਂ ਆ ਜੁੜਿਆ ਸ਼ਹੀਦਾਂ ਦੇ ਨਾਲ। ਤੇ ਮੈਂ ਕਿਸੇ ਵੀ ਸ਼ਹੀਦ ਦਾ, ਉਹਦਾ ਤੇ ਮੈਂ ਕਰਾਉਣਾ ਕਰਾਉਣਾ ਅਖੰਡ ਪਾਠ ਸੁਖਮਨੀ ਸਾਹਿਬ ਦਾ ਕਰਾ ਲਾਂ ਜਾਂ ਵੱਡਾ ਕਰਾ ਲਾਂ 84 ਸੰਨ ਦੇ ਵਿੱਚ। ਤੇ ਆਪਣਾ ਤੇ ਬਾਕੀ ਸ਼ਹੀਦਾਂ ਦਾ, ਛੋਟੇ ਸਾਹਿਬਜ਼ਾਦਿਆਂ ਦਾ ਵੀ ਕਰਾਇਆ, ਵੱਡਿਆਂ ਦਾ ਵੀ ਕਰਾਇਆ, ਮਾਤਾ ਗੁਜਰੀ ਦਾ, ਐਨਕੀ ਗੁਰੂ ਤੇਗ ਬਹਾਦਰ, ਭਾਈ ਮਤੀ ਦਾਸ, ਭਾਈ ਦਇਆ ਜੀ ਦਾ ਕਰਾਇਆ। ਮੈਂ ਤੇ ਸਾਲ ਭਰ ਕਰਾਉਂਦਾ ਹੀ ਆਉਣਾ ਜਿੰਨਾ ਚਿਰ ਮੈਂ ਆਪ ਜੀਣਾ ਵਾਂ। ਠੀਕ। ਤੇ ਗਾੜੀ ਬੱਚਿਆਂ ਦਾ ਕੋਈ ਪਤਾ ਨਹੀਂ। ਤੇ ਮੈਂ ਤੇ ਜਿੱਦਾਂ ਪਹਿਲਾਂ ਮਹਾਰਾਜ ਦੇ ਉਹਨਾਂ ਦੇ ਤਿਉਹਾਰ ਮਨਾਉਂਦੇ ਰਹਿਣਾ ਵਾ। ਠੀਕ। ਲੋਕੀ ਤੇ ਕੇਕ ਕੱਟਦੇ, ਬੱਚਿਆਂ ਦੇ ਜਨਮ ਦਿਨ ਮਨਾਉਂਦੇ, ਮੈਂ ਤੇ ਸ਼ਹੀਦਾਂ ਦਾ ਕੋਈ ਨਾ ਕੋਈ ਸਾਲ ਬਾਅਦ ਸ਼ੁਕਰਾਨਾ ਕਰਿਆ ਕਰਨਾ।
ਠੀਕ, ਠੀਕ। ਨਹੀਂ, ਚਲੋ, ਬੜੀ ਚੰਗੀ ਗੱਲ ਆ, ਸ਼ਹੀਦਾਂ ਨੂੰ ਯਾਦ ਕਰਨਾ ਜਿਨ੍ਹਾਂ
ਉਹਨਾਂ ਨੂੰ ਯਾਦ ਰੱਖਣਾ, ਹਾਂਜੀ। ਚੌਥੋਂ ਪਹਿਰ ਰਾਤ ਦਿਨ ਕਰੀਦਾ, ਰਾਤ ਸ਼ਾਮ ਨੂੰ ਮਹਾਰਾਜ ਦੀ ਸਰੂਪ ਦੀ ਸੇਵਾ ਕਰੀਦੀ ਆ।
ਠੀਕ ਹੈ।
ਜਾ ਕੇ ਮਹਾਰਾਜ ਜੀ।
ਕਿੰਨੇ ਬੱਚੇ ਤੁਹਾਡੇ?
ਬੱਚਾ ਕੱਲਾ ਹੀ, 1.25 ਲੱਖ ਹੀ ਆ।
ਪੈਲੀ ਕਿੰਨੀ?
ਪੈਲੀ 2.5 ਕਿੱਲੇ ਆ। ਉਹ ਵੀ ਕਰਮਾਂ ਦਾ ਹੌਲਾ ਵਾ, ਦੋ ਵਾਰਾਂ ਘੱਲਿਆ ਤੇ ਉਹਦੇ ਵੀ ਦਰਦ ਹੋਣ ਡਈ ਤੇ ਹੁਣ ਇੱਥੇ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਨ ਡਿਆ। ਅੱਛਾ। ਤੇ ਉਹਨੂੰ ਮੈਂ ਕਿਹਾ ਚੱਲ ਬੱਚੇ ਨੂੰ ਨੌਕਰੀ ਦੇ ਦਿੰਦੇ, ਚਲੋ ਗਾੜੀ, ਚਲੋ ਬੱਚਾ ਹੀ ਥੋੜਾ ਭਵਿੱਖ ਬਣ ਜਾਂਦਾ।
ਸ਼੍ਰੋਮਣੀ ਕਮੇਟੀ 'ਚ ਤੁਹਾਡਾ?
ਆਹ ਤੇ ਦਿੱਤੀ।
ਤੁਸੀਂ ਕਿਸੇ ਨੂੰ ਮਿਲੇ ਹੋ ਇਲਾਕੇ ਦੇ ਕਿਸੇ ਮੋਹਤਬਰ ਕਿਸੇ?
ਮੋਹਤਬਰ ਨੂੰ ਕਰਮੂ ਵਾਲੇ ਨੂੰ ਮਿਲਦੇ ਰਹੇ, ਆਉਂਦਾ ਫੇਰ ਨਾ ਫੇਰ ਨਾ ਮੁੜ ਕੇ ਵੇਖਿਆ ਕਰਤਾ ਕੋਈ ਨਹੀਂ, ਕਰਮੂ ਵਾਲੇ ਦੇ ਗਏ ਦੁਬਾਰੇ ਦੋ ਵਾਰ।
ਜਿਹੜੇ SGPC member ਆ?
ਆਹੋ।
ਅੱਛਾ। ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਤੇ ਹੁਣ ਅਜੇ ਉਹ ਵਿਆਹਿਆ ਨਹੀਂ ਬੱਚਾ ਤੁਹਾਡਾ?
ਨਹੀਂ ਵਿਆਹਿਆ, ਬੱਚੇ ਗੁੱਡੀ ਆ, ਗੁੱਡੀ ਜਵਾਨ ਹੋ ਚੱਲੀ ਆ। ਪੜ੍ਹਦੇ, ਖਰਚਾ ਨਹੀਂ ਪੂਰਾ ਹੁੰਦਾ 10,000 ਨਾਲ ਤਾਂ ਦੱਸੀਏ।
ਅੱਛਾ। ਆਹ 10,000 ਹੀ ਸਿਕਿਉਰਿਟੀ ਗਾਰਡ ਦਾ ਮਿਲਦਾ
ਹੁਣ 2 ਲੱਖ ਦੇ ਆੜ੍ਹਤ ਜਿਹੜਾ ਚੜ੍ਹ ਗਿਆ, 3 ਲੱਖ ਤੇ ਬਾਕੀ ਬੈਂਕਾਂ ਦਾ ਪੈਸਾ ਆਈ, ਉਹ ਲਿਮਟਾਂ ਉੱਤੇ ਖਲੋਤੀਆਂ। ਤੇ ਕਰਜ਼ਾ ਤੇ ਕਰਜ਼ਾ ਤਾਂ ਚੜ੍ਹੀ ਜਾਂਦਾ ਤੇ ਚਲੋ ਉਹਦੇ ਆਪੇ ਕਰਨ ਕਰਾਉਣ ਵਾਲਾ ਮਾਲਕ, ਕਰਜ਼ੇ ਤੇ ਲੋਕਾਂ ਦੇ ਕਰੋੜਾਂ ਪਈ ਆ।
ਠੀਕ ਹੈ। ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ ਜੇ ਤੁਸੀਂ।
ਅਸੀਂ ਤਾਂ ਦੋ ਟਾਈਮ ਦੀ ਰੋਟੀ ਮੰਗਦੇ ਆ ਤੇ ਪਰ ਮਾਲਕ ਦਾ ਉਹਦਾ ਸ਼ੁਕਰ ਕਰਦੇ ਆ। ਇਹ ਮਨੁੱਖਾ ਦੇਹੀ ਤੇ ਮੁੜ ਕੇ ਲੱਭਣੀ ਨਹੀਂ।
ਠੀਕ ਹੈ। ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ।
ਇਹ ਤੇ ਹੁਣ ਬੜੇ ਬੜੇ ਵੇਖਿਆ ਤੁਰੇ ਫਿਰਦੇ ਆ ਕਿ ਸਾਰੇ ਤੁਰੇ ਫਿਰਦੇ ਬੜੇ ਬੜੇ, ਕੋਈ ਕੰਮ ਮਹਾਰਾਜ ਦਾ ਕੋਈ ਪਿੰਡਾਂ ਦੇ ਵਿੱਚ ਸ਼ਹੀਦੀ ਦਿਹਾੜੇ ਮਨਾਉਂਦੇ? ਨਾ ਗੁਰਦੁਆਰੇ ਮਨਾਉਂਦੇ, ਪਰ ਮਤੀ ਦਾਸ ਭਾਈ ਸਤੀ ਦਾਸ ਦਾ, ਭਾਈ ਦਿਆਲਾ ਜੀ ਦਾ ਦਰਬਾਰ ਸਾਹਿਬ ਮਨਾਉਂਦੇ ਸ਼ਹੀਦੀ ਦਿਹਾੜੇ? ਭਾਈ ਮਤੀ ਦਾਸ, ਭਾਈ ਦਿਆਲਾ ਜੀ ਆਰਿਆਂ ਦੇ ਨਾਲ ਫਾੜ ਦੋ ਫਾੜਾਂ ਦੇ ਵਿੱਚੋਂ ਬਾਣੀ ਦੇ ਸ਼ਲੋਕ ਪੜ੍ਹਦਾ ਪੜ੍ਹਦਾ ਸ਼ਹੀਦ ਹੋਇਆ ਵਾ। ਠੀਕ। ਉਹਨਾਂ ਦੇ ਦਿਹਾੜੇ ਕਿਤੇ ਆਪਣੇ ਸਿੱਖ ਕੌਮ ਮਨਾਉਂਦੀ?
ਨਹੀਂ, ਮਨਾਉਂਦੇ ਨੇ, ਮਨਾਉਣ ਵਾਲੇ ਮਨਾਉਂਦੇ ਵੀ ਨੇ।
ਜਿਹੜੇ ਮਨਾਉਣ ਵਾਲੇ ਮਨਾਉਂਦੇ, ਸਾਰੇ ਸਿੱਖਾਂ ਨੂੰ ਘਰਾਂ ਦੇ ਪਿੰਡਾਂ ਦੇ ਵਿੱਚ ਹਰ ਇੱਕ ਥਾਂ ਗੁਰਦੁਆਰਿਆਂ 'ਚ ਉਹਦਾ ਸੋਰ ਕਰਨਾ ਚਾਹੀਦਾ।
ਬਿਲਕੁਲ ਤੁਹਾਡੀ ਗੱਲ ਸਹੀ ਆ ਵੀ ਆਪਣੇ ਸ਼ਹੀਦਾਂ ਨੂੰ ਘਰ ਘਰ ਹੀ ਯਾਦ ਕਰਨਾ ਚਾਹੀਦਾ।
ਯਾਦ ਰੱਖੀਏ, ਉਹਦੇ ਸੁਖਮਨੀ ਸਾਹਿਬ ਦੇ ਅਖੰਡ ਪਾਠ ਕਰਾਈਏ, ਦੂਜੇ ਸਹਿਜ ਪਾਠ ਰੱਖੀਏ। ਹਾਂਜੀ। ਸਾਡੇ ਛੋਟੇ ਸਾਹਿਬਜ਼ਾਦਿਆਂ ਦੇ ਨੀਹਾਂ ਦੇ ਚਿਣੇ ਆ।
ਜੀ, ਜੀ।
9 ਸਾਲ ਦੀ, 7 ਸਾਲ ਦੀ ਸਾਡੇ ਬਾਬਿਆਂ ਨੇ ਈਨ ਨਹੀਂ ਮੰਨੀ। ਬਿਲਕੁਲ। ਤੇ ਅੱਜ ਸਿੱਖ ਕਿੱਧਰ ਡੋਲ ਡਿਆ, ਸਾਡੇ ਲੀਡਰਾਂ 'ਚ ਵੀ ਪਾੜ ਪੈ ਗਏ ਆ, ਹਰ ਇੱਕ ਪਾੜ ਪੈ ਗਿਆ। ਅਸੀਂ ਸਿੱਖ ਕੌਮ ਜਿਹੜੀ ਆ, ਕਿੱਡੀ ਸਾਜੀ ਆ, ਅੰਮ੍ਰਿਤ ਦੇ ਧਾਰੀ ਹੋਈਏ, ਅੰਮ੍ਰਿਤ ਛਕੀਏ ਤੇ ਫੌਜ ਆਪਾਂ ਤਿਆਰ ਕਰੀਏ। ਜੇ ਸਾਨੂੰ ਜੰਗਾਂ ਲੜਨੀਆਂ ਵੀ ਪੈਣ ਤਾਂ ਅਸੀਂ ਜੰਗਾਂ ਵੀ ਲੜ ਸਕਦੇ ਹਾਂ। ਤੇ ਸ਼ਹੀਦਾਂ ਦੇ ਨਾਂ ਗਾਂਹ ਪਿੱਛੇ ਤੋਂ ਲਾ ਕੇ ਜਿੰਨੇ ਆ ਸਾਰਿਆਂ ਨੂੰ ਯਾਦ ਰੱਖਿਆ ਕਰੀਏ ਸ਼ਹੀਦਾਂ ਨੂੰ। ਤੇ ਸ਼ਹੀਦਾਂ ਦੇ ਯਾਦ ਕਰਾਂਗੇ, ਚਲੋ, ਤੇ ਆਪਾਂ ਨੂੰ ਵੀ, ਆਪਣਾ ਵੀ ਭਲਾ ਵਾ ਤੇ ਗਾੜੀ ਮਾਲਕ ਤੋਂ, ਪਰਮੇਸ਼ਰ ਤੋਂ ਵੀ ਭਲਾ ਵਾ।
ਬਿਲਕੁਲ ਜੀ, ਬੜੀ ਵਧੀਆ ਗੱਲ ਤੁਸੀਂ ਕੀਤੀ ਆ ਭਾਈ ਜਗੀਰ ਸਿੰਘ ਜੀ, ਵੀ ਆਪਣੇ ਸ਼ਹੀਦਾਂ ਨੂੰ ਯਾਦ ਕਰਨਾ ਬੜਾ ਜ਼ਰੂਰੀ ਹੈ। ਪੁਰਾਣੇ ਸ਼ਹੀਦਾਂ ਨੂੰ ਵੀ ਯਾਦ ਕਰੀਏ ਤੇ ਜਿਹੜੇ ਨਵੇਂ ਮੌਜੂਦਾ ਸੰਘਰਸ਼ ਵਾਲੇ ਆ, ਇਹਨਾਂ ਨੂੰ ਵੀ ਯਾਦ ਕਰੀਏ।
ਗੱਲ ਇਹ ਆ ਭਈ ਬੱਚਿਆਂ ਦਾ ਭਵਿੱਖ ਬਣਾਈਏ, ਬੱਚਿਆਂ ਨੂੰ ਦੱਸੀਏ ਸਾਡੇ ਛੋਟੇ ਸਾਹਿਬਜ਼ਾਦਿਆਂ, ਵੱਡੇ ਸਾਹਿਬਜ਼ਾਦਿਆਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ, ਸਾਡੇ ਬਦਲੇ ਕੀਤੀਆਂ। ਉਹਨਾਂ ਦਾ ਇਤਿਹਾਸ ਪੜ੍ਹਾਇਆ ਕਰੀਏ ਬੱਚਿਆਂ ਨੂੰ ਵੀ।
ਠੀਕ। ਤੇ 10 ਗੁਰੂਆਂ ਦੇ ਨਾਂ ਦੱਸਿਆ ਕਰੀਏ ਤੇ ਬਾਕੀ ਖਹਿੜਾ ਛੱਡੋ, ਜਿਹੜਾ ਦੂਜਾ ਕਈ ਕੋ ਤੁਰਿਆ ਪਿਆ ਖਾਣ ਪੀਣ ਨੂੰ, ਬੱਚਿਆਂ ਨੂੰ ਮੋਬਾਈਲ ਦਾ ਭਵਿੱਖ ਬੰਦ ਕਰੋ। ਹੁਣ ਆਸਟ੍ਰੇਲੀਆ ਦੇ ਵਿੱਚ 16 ਸਾਲ ਦਾ ਬੱਚਾ ਮੋਬਾਈਲ ਨਹੀਂ ਫੜ ਸਕਦਾ। ਇਹ ਮੋਬਾਈਲ ਜਿਹੜਾ ਬੰਦ ਕਰਾਓ, ਨਹੀਂ ਤੇ ਮੋਬਾਈਲ ਦੇ ਵਿੱਚ ਬੜਾ ਕੁਛ ਆ, ਤੇ ਇੱਕ ਬੱਚਿਆਂ ਨੂੰ ਮੋਬਾਈਲ ਘੱਟ ਫੜਾਓ। ਠੀਕ। ਤੇ ਮੋਬਾਈਲ ਬਹੁਤ ਮਾੜਾ ਵਾ, ਕਈਆਂ ਦਾ ਮੋਬਾਈਲ ਫੜ ਜਾਂਦਾ ਕਈਆਂ ਕੋਲ, ਤੇ ਬੱਚੇ ਮੁੜ ਕੇ ਉੱਥੇ ਵੇਂਹਦੇ ਰਹਿੰਦੇ, ਰੋਂਦੇ ਰਹਿੰਦੇ ਲੋਕ। ਠੀਕ। ਤੇ ਬੱਚੇ ਅੱਜ ਕੱਲ੍ਹ ਬੱਚੇ ਦੁੱਧ ਹੀ ਮੰਗਦੇ ਤੇ ਨਾਲ ਮੋਬਾਈਲ ਫੜ ਲੈਂਦੇ ਆ। ਤੇ ਮੋਬਾਈਲ ਜਿਹੜਾ ਬੰਦ ਕਰੋ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਨੀ ਬੇਨਤੀ ਨੂੰ ਪ੍ਰਵਾਨ ਕਰੋ, ਅਗਾਂਹ ਬੱਚਿਆਂ ਨੂੰ ਮੋਬਾਈਲ ਨਾ ਦਿਓ।
ਬਹੁਤ ਮਿਹਰਬਾਨੀ ਭਾਈ ਜਗੀਰ ਸਿੰਘ ਜੀ, ਤੁਸੀਂ ਸ਼ਹੀਦਾਂ ਦੀ ਗੱਲ ਬੜੀ ਖੂਬਸੂਰਤ ਢੰਗ ਨਾਲ ਕੀਤੀ ਆ, ਕਿਉਂਕਿ ਤੁਸੀਂ ਆਪ ਇੱਕ ਸ਼ਹੀਦ ਸਿੰਘ ਦੇ ਭਰਾ ਹੋ, ਜਿਹੜੇ 1984 ਦੇ ਦਰਬਾਰ ਸਾਹਿਬ ਦੇ ਹਮਲੇ ਦੌਰਾਨ ਉਹ ਉੱਥੋਂ ਫੌਜ ਚੋਂ ਬਾਗੀ ਹੋ ਕੇ ਸ਼ਹੀਦ ਹੋਏ ਨੇ। ਸਾਧ ਸੰਗਤ ਜੀ, ਭਾਈ ਜਗੀਰ ਸਿੰਘ ਦਾ ਨੰਬਰ ਜੇ 75 269 ਤੇ 54586। ਇਹ ਇਹਨਾਂ ਦਾ ਸਾਦਾ ਜਿਹਾ ਨੰਬਰ ਹੈ, ਤੇ ਜਿਹੜਾ WhatsApp number ਹੈ ਇਹਨਾਂ ਦਾ, ਉਹ ਹੈਗਾ ਜੇ 9501275173। ਇਹ ਇਹਨਾਂ ਦਾ ਫੋਨ ਨੰਬਰ WhatsApp ਤੇ ਚੱਲਦਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰਨੀ ਚਾਹੋ ਤੇ ਜ਼ਰੂਰ ਕਰਿਓ। ਤੇ ਜੇ ਕੋਈ, ਕਿਉਂਕਿ ਬੜਾ ਸਧਾਰਨ ਜਿਹਾ ਇੱਕ ਕਿਰਤੀ ਪਰਿਵਾਰ ਆ, ਤੇ ਜੇ ਕੋਈ ਇੱਕ ਸ਼ਹੀਦ ਪਰਿਵਾਰ ਹੋਣ ਕਰਕੇ ਇਹਨਾਂ ਦੀ ਤੁਸੀਂ ਸੇਵਾ ਮਦਦ ਕਰਨੀ ਚਾਹੁੰਦੇ ਹੋ ਤੇ ਇਹਨਾਂ ਨੰਬਰਾਂ ਤੇ ਕਾਲ ਕਰ ਲਿਓ। ਤੇ ਅੱਜ ਸਾਡੇ ਵੀਰ ਨੇ ਪਰਮਿੰਦਰ ਸਿੰਘ ਆਸਟ੍ਰੇਲੀਆ ਤੋਂ ਸਾਨੂੰ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਸੇਵਾ ਭੇਜਦੇ ਰਹਿੰਦੇ ਆ ਹਰ ਮਹੀਨੇ। ਅੱਜ ਭਾਈ ਜਗੀਰ ਸਿੰਘ ਜੀ, ਉਹਨਾਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਅੱਜ 11,000 ਦੀ ਸੇਵਾ ਅਸੀਂ ਤੁਹਾਡੇ ਸਪੁਰਦ ਕਰ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਾਲਕ ਤੇਰਾ। ਇਹ 11,000 ਜਿਹੜਾ ਜੋ ਹੈ, ਇਹ ਸ਼ਹੀਦੀ ਦਿਹਾੜੇ ਆ ਰਹੇ ਛੋਟੇ ਸਾਹਿਬਜ਼ਾਦੇ ਦੇ।
ਜੀ, ਜੀ।
ਇਹ ਉੱਥੇ ਲੱਗ ਜਾਣਾ ਜੋ, ਤੇ ਮੈਂ ਮਾਇਆ ਨਹੀਂ ਰੱਖਣੀ, ਇਹ ਗੁਰੂ ਘਰ ਦੇ ਗੁਰੂ ਘਰ ਹੀ ਲਾ ਦੇਣੀ।
ਵਾਹ ਜੀ ਵਾਹ, ਬਹੁਤ ਚੰਗੀ ਗੱਲ ਆ। ਤੇ ਸਤਿਗੁਰੂ ਕਿਰਪਾ ਕਰਨ, ਤੁਸੀਂ ਆਪਣੇ ਸ਼ਹੀਦ ਭਾਈ ਸਾਹਿਬ ਨੂੰ ਵੀ, ਭਾਈ ਉਜਾਗਰ ਸਿੰਘ ਨੂੰ ਵੀ ਯਾਦ ਕਰਦੇ ਰਿਹਾ ਕਰੋ ਹਰ ਸਾਲ। ਤੇ ਬਾਕੀ ਜਿੰਨੇ ਕੁ ਜੋਗੇ ਅਸੀਂ ਤੁਹਾਡੇ ਨਾਲ ਆ, ਸਤਿਗੁਰੂ ਕਿਰਪਾ ਕਰਨਗੇ। ਸਾਧ ਸੰਗਤ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਛੋਟੇ ਸਾਹਿਬਜ਼ਾਦਿਆਂ ਦੇ ਜ਼ਰੂਰ ਸ਼ਹੀਦੀ ਦਿਹਾੜੇ ਮਨਾਇਆ ਕਰੋ, ਵੱਡੇ ਸਾਹਿਬਜ਼ਾਦਿਆਂ ਦੇ ਤੇ ਛੋਟੇ ਮਾਤਾ ਗੁਜਰ ਕੌਰ ਦੇ। ਧੰਨ ਮਾਤਾ ਗੁਜਰੀ ਨੇ ਵੇਖੋ ਕਿੰਨੀਆਂ ਘਾਲਣਾਂ ਘਾਲੀਆਂ। ਜੀ। ਹੈਂ, ਉਹਨਾਂ ਨੂੰ ਮਾਤਾ ਪਹਿਲਾਂ ਚਲ ਗਈਆਂ ਤੇ ਵਿਛੋੜੇ ਉਹਨਾਂ ਨੂੰ ਝੱਲਣੇ ਪਏ ਮਾਤਾ ਗੁਜਰੀ ਨੂੰ, ਤੇ ਗੁਰੂ ਤੇਗ ਬਹਾਦਰ ਨੂੰ ਵੀ ਕਹਿ ਗਏ ਸੀ। ਜਦੋਂ ਗੁਰੂ ਤੇਗ ਬਹਾਦਰ ਜੀ ਉਹ ਦਿੱਲੀ ਨੂੰ ਗਏ ਜੀ, ਤੇ ਮਾਤਾ ਗੁਜਰੀ ਆਂਹਦੀ ਜੀ, ਤੁਹਾਡੀ ਤੇ ਨਿਭ ਚੱਲੀ, ਤੁਸੀਂ ਸ਼ਹੀਦੀ ਦੇਣ ਚੱਲੇ ਜੋ, ਤੇ ਸਾਡੇ ਵੀ ਨਿਭ ਜੇ। ਏਦਾਂ ਵੇਖੋ ਕਿੰਨੇ ਘਾਲਣਾਂ ਘਾਲੀਆਂ, ਕਿੰਨੇ ਕਿੰਨੇ ਦੁੱਖ ਝੱਲੇ ਮਾਤਾ। ਸਰਸਾ ਨਦੀ ਦੇ ਵਿਛੋੜਾ ਪੈ ਗਿਆ, ਚਾਰ ਸਾਹਿਬਜ਼ਾਦੇ ਕਿਸੇ ਬੰਨੇ ਗਏ, ਮਾਤਾ ਗੁਜਰੀ ਕਿਸੇ ਬੰਨੇ ਗਏ, ਦੋ ਸਾਹਿਬਜ਼ਾਦੇ ਕਿਤੇ ਬੰਨੇ, ਬਾਜਾਂ ਵਾਲੇ ਕਿੱਧਰ ਗਏ। ਵੇਖੋ ਸਰਸਾ ਨਦੀ ਪਾਰ ਕਰਨੀ ਕਿੱਡੀ ਔਖੀ, ਠਾਠਾਂ ਮਾਰਦੀ ਸੀ ਸਰਸਾ ਨਦੀ। ਤੇ ਅੱਜ ਕੱਲ੍ਹ ਲੋਕੀ ਵੇਖੋ ਕੀ ਬਣ ਰਿਹਾ ਘਰ ਦੇ ਵਿੱਚ, ਇੱਕ ਕੋਠੀਆਂ ਪਾ ਪਾ ਕੇ, ਮਹਿਲਾਂ ਪਾ ਪਾ ਕੇ ਤੇ ਮਹਾਰਾਜ ਦਾ ਸ਼ੁਕਰ ਨਹੀਂ ਕਰਦੇ। ਪਾਤਸ਼ਾਹ ਤੇਰਾ ਸ਼ੁਕਰ ਹੈ, ਸਭ ਰਾਤ ਦੀ ਰੋਟੀ, ਦਿਨ ਦੀ ਰੋਟੀ ਦਿਓ ਰਾਤ ਦੀ, ਤੇ ਕਿਰਪਾ ਕਰੋ ਪਾਤਸ਼ਾਹ, ਰੋਟੀ ਦੋ ਟਾਈਮ ਦੀ ਦਿਓ ਤੇ ਮਾਲਕ ਦਾ ਨਾਮ ਜਪਾਓ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ ਜੀ।